ਨੂੰਹ ਨੇ ਸੱਸ ਦਾ ਕੀਤਾ ਬੇਰਹਿਮੀ ਦੇ ਨਾਲ ਕਤਲ। ਘਰੇਲੂ ਕਲੇਸ਼ ਦੇ ਚੱਲਦਿਆਂ ਕੀਤਾ ਗਿਆ ਕਤਲ। ਝਾਰਖੰਡ ਦੀ ਰਹਿਣ ਵਾਲੀ ਨੂੰਹ ਨੇ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਬੇਰਹਿਮੀ ਦੇ ਨਾਲ ਸੱਸ ਦਾ ਕਤਲ। ਪਿੰਡ ਲਹਿਰਾ ਕਲਾਂ ਤੋਂ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਹੜਾ ਕਿ ਤੜਕਸਾਰ ਨੂੰਹ ਨੇ ਸੱਸ ਦਾ ਕਤਲ ਕਰ ਦਿੱਤਾ। ਮਾਮਲਾ ਘਰੇਲੂ ਕਲੇਸ਼ ਦੇ ਚੱਲਦੇ ਦੱਸਿਆ ਜਾ ਰਿਹਾ ਹੈ। ਗੁਰਸੇਵਕ ਸਿੰਘ ਨੇ 8 ਸਾਲ ਪਹਿਲਾਂ ਝਾਰਖੰਡ ਦੀ ਲੜਕੀ ਨਾਲ ਵਿਆਹ ਕਰਵਾਇਆ ਸੀ। ਵਿਆਹ ਤੋਂ ਬਾਅਦ ਨੂੰਹ ਸੱਸ ਦਾ ਰਹਿੰਦਾ ਸੀ ਕਲੇਸ਼, ਜਿਸ ਦੇ ਚੱਲਦੇ ਅੱਜ ਝਾਰਖੰਡ ਦੀ ਨੂੰਹ ਨੇ ਆਪਣੀ ਹੀ ਸੱਸ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਅੱਜ ਕਤਲ ਕਰ ਦਿੱਤਾ। ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਤੜਕਸਾਰ ਇੱਕ ਸੂਚਨਾ ਮਿਲੀ ਸੀ, ਜੋ ਕਿ ਪਿੰਡ ਲਹਿਰਾ ਕਲਾਂ ਦੇ ਵਿਖੇ ਇੱਕ ਨੂੰਹ ਨੇ ਆਪਣੀ ਸੱਸ ਦਾ ਕਤਲ ਕਰ ਦਿੱਤਾ ਹੈ। ਮੌਕੇ ਤੇ ਜਾ ਕੇ ਦੇਖਿਆ ਤਾਂ ਭੂਰੀ ਕੌਰ ਜੋ ਕਿ ਖੂਨ ਨਾਲ ਲੱਥਪੱਥ ਸੀ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮੂਨਕ ਹਸਪਤਾਲ ਵਿਖੇ ਪੋਸਟਮਾਰਟਮ ਲਈ ਭੇਜਿਆ ਅਤੇ ਮੌਕੇ ਤੋਂ ਹੀ ਚੰਦਰ ਮੁਨੀ ਨੂੰ ਗ੍ਰਿਫਤਾਰ ਕਰ ਲਿਆ ਤੇ ਪੁਲਿਸ ਨੇ ਕਤਲ ਦਾ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈਗਾ, ਪਿੰਡ ਕਿਹੜਾ?
ਸੁੱਖਾ ਨਾਮ ਹੈ ਜੀ ਮੇਰਾ, ਪਿੰਡ ਵੱਡੀ ਡੇਲ ਹੈ ਜੀ।
ਤੁਹਾਡੀ ਮਾਤਾ ਦੀ ਹੱਤਿਆ ਹੋਈ ਹੈ, ਕੀ ਮਾਮਲਾ, ਕਿਵੇਂ ਹੋਇਆ?
ਤੋ ਜੀ ਅਸੀਂ 4 ਵਜੇ ਮੈਂ ਤੇ ਮੇਰੇ ਭਰਾ ਜੀ ਚਲੇ ਗਏ, ਪੱਠੇ ਤੇ ਚਲੇ ਗਏ ਜੀ।
ਹੂੰ। ਹੂੰ। ਹੂੰ।
ਉਦੋਂ ਬਾਅਦ ਅਸੀਂ 6 ਕੁ ਵਜੇ ਕਹਿੰਦੇ ਚਲੋ ਚਾਹ ਲਿਆ ਵੀ ਚਾਹ ਲਿਆ, ਅਸੀਂ ਚਾਹ ਲੈਣ ਬਾਗੇ ਜੀ।
ਹੂੰ। ਹੂੰ। ਹੂੰ।
ਕਦ ਦੇਖਿਆ ਮੇਰੀ ਮਾਤਾ ਦੀ ਮੌਤ ਕਰੀ ਪਈ ਜੀ ਮੇਰੀ ਭਰਜਾਈ ਨੇ, ਸੁਖਵਿੰਦਰ ਕੌਰ ਨੇ।
ਹੂੰ। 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 ਤੇ ਕੋਈ ਘਰੇ ਲੜਾਈ ਪੜਾਈ ਰਹਿੰਦੀ?
ਫਿਰ ਕੋਈ ਲੜੇ ਪੜੀ ਨਹੀਂ ਜੀ, ਹੱਥ ਨੇ ਸਾਰਿਆਂ ਨੇ ਰੋਟੀ ਪਕਾਈ ਹੈ, ਇਕੱਠਾ ਸਾਰਾ ਖਾਧਾ ਜੀ।
ਹੂੰ। ਹੂੰ।
ਕੋਈ ਬੋਲਿਆ ਨਹੀਂ, ਕੋਈ ਚੱਲਿਆ ਨਹੀਂ।
ਹੂੰ।
ਤੜਕੇ ਵੀ ਚਾਹ ਪੀ ਕੇ ਜੀ ਅਸੀਂ ਠਾਲੀ ਬੁੜੀ ਵੀ ਕੋਈ ਉਹ ਚੱਲ ਪਾਲਿਆ ਕਰਕੇ ਦੁਬਾਰੇ ਸੋ ਗਈ ਜੀ।
ਹੂੰ।
ਜਾਂਦੇ ਨੂੰ ਦੇਖੇ 6 ਕੁ ਵਜੇ ਗਏ ਜੀ ਅਸੀਂ, ਮੌਤ ਹੋਈ ਪਈ ਜੀ ਬੁੜੀ ਜੀ।
ਕਿੰਨੇ ਕੁ ਸਾਲ ਹੋ ਗਏ ਤੇਰੇ ਭਰਾ ਦੇ ਵਿਆਹ ਨੂੰ?
ਉਹ ਹੋ ਗਈ ਜੀ 9 ਸਾਲ ਹੋ ਗਏ ਜੀ।
ਹੂੰ।
ਕੋਈ ਜਾਂਦੇ ਸੀ ਵਧੀਆ ਰਹਿ ਜਾਏ ਤੇ ਜੀ, ਮਹੀਨਾ ਮਹੀਨੇ ਲਾ ਕੇ ਵੀ ਆਏ ਨੇ ਮੇਰੇ ਭਰਾ ਵੀ, ਉਹ ਵੀ।
ਕਿੱਥੋਂ ਦੀ ਹੈ ਤੇਰੇ ਭਰਾ?
ਇਹ ਪਿਆ ਬਿਹਾਰ ਕੀ ਹੈ ਜੀ, ਰਾਂਚੀ ਦਾ ਹੈਗਾ ਜੀ।
ਅੱਛਾ। ਅੱਛਾ।
ਪਿੰਡ ਮੁੰਡੇ ਦਾ ਮੈਂ ਨਾਮ ਨਹੀਂ ਜਾਣਦਾ ਜੀ ਉਹਦਾ।
ਬੱਚੇ ਹੈਗੇ ਆ?
ਬੱਚਾ ਇੱਕ ਮੁੰਡਾ ਹੈ, ਇੱਕ ਕੁੜੀ ਹੈ ਜੀ ਵੱਡੀ 6 ਸਾਲ ਕੀ, ਮੁੰਡਾ 1.5 ਕੁ ਸਾਲ ਕਾ ਜੀ।
ਹੂੰ। ਹੂੰ। ਅੱਛਾ।
ਹਾਂਜੀ।
ਕੋਈ ਲੜਾਈ ਹੋਈ ਘਰੇ ਜੀ?
ਨਾ ਜੀ, ਜਮੀ ਲੜਾਈ ਨਹੀਂ ਹੋਈ ਜੀ, ਵੀ ਬੇਕਾਰਨ ਨਹੀਂ ਤੇ ਜੀ ਸਭ ਲੜਾਈ ਹੁੰਦੀ ਹੈ ਘਰੇ ਰਹਿੰਦੇ ਜੀ ਅਸੀਂ।
ਅੱਛਾ।
ਕੋਈ ਲੜਾਈ ਨਹੀਂ, ਕੋਈ ਪੜ੍ਹਾਈ ਨਹੀਂ ਜੀ।
ਅੱਛਾ।
ਹਾਂਜੀ।
ਕਾਹਦੇ ਨਾਲ ਕੀਤੀ ਹੈ ਮੌਤ, ਕੀ ਮਾਰਿਆ ਗਿਆ?
ਇੱਕ ਦਾਤ ਹੈ ਜੀ, ਆਪਾਂ ਸਾਗ ਚੀਰਨ ਨਾਲ ਲੈ ਲੈਂਦੇ ਹਾਂ।
ਹੂੰ।
ਪਹਿਲਾਂ ਤਾਂ ਮਾਰੀ ਸੱਬਲ ਸੁੱਤੀ ਪਈ ਦੇ, ਇੱਥੇ ਮਾਰੀ ਇੱਥੇ ਪੁੱਪੜੀ 'ਚ, ਇੱਥੇ ਸੱਬਲ ਮਾਰੀ, ਸੱਬਲ ਮਾਰ ਕੇ ਫਿਰ ਉਹਨਾਂ ਨੇ ਦਾਤ ਚੱਕ ਲਿਆ।
ਕਿੱਥੇ ਮਰੀ ਹੋਈ ਹੈ? ਹੂੰ। ਅੱਛਾ।
ਕਿੱਥੇ ਲੱਗਿਆ ਦਾਤ, ਸਿਰ 'ਚ ਦਾਤ ਮਾਰਿਆ, ਕਿਤੇ ਗਲ 'ਚ ਮਾਰਿਆ, ਕਿਤੇ ਮਾਰਿਆ ਜੀ ਉਹਨੇ।
ਅੱਛਾ, ਕਈ ਵਾਰ ਕੀਤੇ ਹੋਏ?
ਹਾਂ, ਕਈ ਵਾਰ ਕੀਤੀਆਂ ਹੋਈਆਂ ਜੀ।
ਫਿਰ ਉਹ ਹਸਪਤਾਲ ਲੈ ਕੇ ਗਏ ਕਿ ਨਹੀਂ?
ਨਹੀਂ ਨਹੀਂ, ਉੱਥੇ ਮੌਤ ਹੋ ਰਹੀ ਜੀ, ਪਿੰਡਾਂ ਨੇ ਚੱਕਣੀ ਦਿੱਤੀ ਵੀ ਹੁਣ ਕੀ ਕਿੱਥੇ ਜਾਓਗੇ ਤੁਸੀਂ, ਕੀ ਹੋਇਆ।
ਅੱਛਾ। ਉਹ ਕਿੱਥੇ ਹੈ ਤੁਹਾਡੀ ਭਰਜਾਈ ਹੁਣ?
ਉਹ ਥਾਣੇ ਦੇ ਵਿੱਚ ਹੈ ਜੀ ਹੁਣ। ਹਾਂਜੀ।
ਅੱਛਾ।
ਹਾਂਜੀ।
ਕੀ ਕਾਰਵਾਈ ਕਰਾ ਰਹੇ ਹੋ ਹੁਣ?
ਕਰ ਪਾਈਏ ਜੀ ਅਸੀਂ ਕੱਲ੍ਹ ਸਾਡੀ ਮਾਂ ਤਾਂ ਮਾਰਤੀ ਜੀ, ਕੱਲ੍ਹ ਨੂੰ ਸਾਨੂੰ ਵੀ ਮਾਰ ਸਕਦੀ ਜੀ, ਬੱਚਿਆਂ ਨੂੰ ਵੀ ਮਾਰ ਸਕਦੀ ਹੈ।
ਹੂੰ। ਹੂੰ। ਹੁਣ ਥਾਣੇ 'ਚ ਰਿਪੋਰਟ ਲਿਖਾਈ ਹੈ?
ਹਾਂਜੀ, ਮੇਰੇ ਵੱਲੋਂ ਰਿਪੋਰਟ ਲਿਖਾਈ ਹੈ ਜੀ।
ਕੀ ਮੰਗ ਕਰਦੇ ਹੋ ਹੁਣ?
ਮੰਗ ਜੀ ਸਜ਼ਾ ਹੋਣੀ ਇਹਨੂੰ ਫੁੱਲ ਤੋਂ ਫੁੱਲ।
ਕੀ ਨਾਮ ਹੈ ਜੀ, ਪਿੰਡ ਕਿਹੜਾ ਹੈ?
ਜੀ, ਮੇਰਾ ਨਾਮ ਰਣਜੀਤ ਸਿੰਘ ਬਾਲੀ ਆ। ਮੈਂ ਇਸੇ ਪਿੰਡ ਲੇਹਲ ਕਲਾਂ ਦਾ ਸਾਬਕਾ ਸਰਪੰਚ ਹਾਂ।
ਕੀ ਮਾਮਲਾ ਹੋਇਆ ਜਿਹੜਾ ਇੱਕ ਬਜ਼ੁਰਗ ਔਰਤ ਦੀ ਹੱਤਿਆ ਹੋਈ ਹੈ ਤੁਹਾਡੇ?
ਇਹ ਜਿਹੜੀ ਬਜ਼ੁਰਗ ਔਰਤ ਪੂਰੀ ਕੌਰ ਦੀ ਹੱਤਿਆ ਹੋਈ ਹੈ, ਇਹ ਇਸਦੀ ਨੂੰਹ ਨੇ ਹੀ ਕੀਤੀ ਹੈ। ਅੱਜ ਸਵੇਰੇ ਪਤਾ ਲੱਗਿਆ ਜੀ। ਤੇ ਸਵੇਰੇ ਪਹਿਲਾਂ ਇਹਨਾਂ ਦੇ ਲੜਕੇ ਨੇ ਦੋ, ਇੱਕ ਵੱਡਾ ਲੜਕਾ, ਇੱਕ ਛੋਟਾ। ਛੋਟੇ ਲੜਕੇ ਦੀ ਘਰ ਵਾਲੀ ਹੈ ਜਸਵਿੰਦਰ ਕੌਰ। ਇਹ ਭੱਠੇ ਤੇ ਚਲੇ ਗਏ, ਦੁਬਾਰਾ ਚਾਹ ਲੈਣ ਆਏ ਨੇ। ਉਦੋਂ ਆ ਕੇ ਇਹਨੂੰ ਇਹਦਾ ਵੱਡਾ ਭਰਾ ਸੁੱਖਾ ਸਿੰਘ ਨੂੰ ਪਤਾ ਲੱਗਿਆ ਕਿ ਮੇਰੀ ਮਾਤਾ ਦਾ ਕਤਲ ਕੀਤਾ ਗਿਆ ਹੈ। ਇਹ ਗਲੀ 'ਚ ਉਸ ਤੋਂ ਬਾਅਦ ਗਲੀ 'ਚ ਉੱਥੇ ਇੱਕ ਇਹਨਾਂ ਦੇ ਘਰ ਰੌਲਾ ਪੈ ਗਿਆ। ਅਸੀਂ ਮੌਕੇ ਤੇ ਜਾ ਕੇ ਦੇਖਿਆ, ਉੱਥੇ ਸਿਰ 'ਚ ਇੱਕ ਤਾਂ ਰਾੜ, ਜਿਹਨੂੰ ਸੱਬਲ ਕਹਿੰਦੇ ਨੇ, ਉਹਦੇ ਨਾਲ ਵਾਰ ਕੀਤਾ ਹੋਇਆ, ਇੱਕ ਪੁਰਪੜੀ 'ਚ ਸਾਰ ਪਾਰ ਕੀਤਾ ਹੋਇਆ, ਇੱਕ ਦਾਤਰ, ਸਾਗ ਜੀ ਨਾਲ ਦਾਤ ਉਹਦੇ ਗਲ ਤੇ ਵਾਰ ਕੀਤਾ ਹੋਇਆ।
ਤੇ ਬੱਚੇ ਵੀ ਇਹਨਾਂ ਦੇ ਕੋਈ ਜਿਹੜੀ ਮਹਿਲਾ ਸੀ?
ਕਰਦੇ ਆ ਕਿ ਇਹਦੇ ਦੋ ਬੱਚੇ ਨੇ ਜੀ। 9 ਕੁ ਸਾਲ ਪਹਿਲਾਂ ਇਹਦਾ ਮੈਰਿਜ ਹੋਈ ਸੀ ਇਸ ਪਿੰਡ। ਦੂਜੀ ਗੱਲ ਇਹ ਵੀ ਨਾਲ ਜੀ, ਇਹ ਪ੍ਰਵਾਸੀ ਔਰਤ ਹੈ, ਜਿਹਨੂੰ ਕਿ ਆਪਾਂ ਭਈਆ ਕਹਿੰਦੇ ਦਿੰਦੇ ਨੇ। ਸਾਨੂੰ ਪੰਜਾਬੀਆਂ ਨੂੰ ਖਾਸ ਕਰਕੇ ਸਾਨੂੰ ਇਹਨਾਂ ਤੋਂ ਦੂਰ ਰਹਿਣਾ ਚਾਹੀਦਾ, ਘਰਾਂ 'ਚ ਰੱਖਣ ਤੋਂ ਗੁਰੇਜ਼ ਕੀਤਾ ਹੋਣਾ ਚਾਹੀਦਾ ਜੀ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਕੀ ਮਾਮਲਾ ਹੈ ਜਿਹੜਾ ਅੱਜ ਹੋਈ ਹੈ ਘਟਨਾ ਵਾਪਰੀ, ਕੀ ਹੋਈ ਹੈ, ਡਿਟੇਲ ਜਾਣਕਾਰੀ।
ਹਾਂਜੀ, ਇਹ ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਪਿੰਡ ਲੇਹਲ ਕਲਾਂ ਵਿਖੇ ਭੂਰੀ ਕੌਰ ਨਾਮ ਦੀ ਔਰਤ ਦਾ ਉਹਦੇ ਘਰ ਦੇ ਵਿੱਚ ਹੀ ਉਹਦੀ ਨੂੰਹ ਵੱਲੋਂ ਸੱਟਾਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਸੰਬੰਧ 'ਚ ਮੈਂ ਸਮੇਤ ਪੁਲਿਸ ਪਾਰਟੀ ਅਸੀਂ ਮੌਕੇ 'ਤੇ ਪਹੁੰਚੇ ਤਾਂ ਉੱਥੇ ਉਹ ਬਜ਼ੁਰਗ ਔਰਤ ਭੂਰੀ ਕੌਰ ਜਿਹਦੀ ਲਾਸ਼ ਉੱਥੇ ਮੰਜੇ 'ਤੇ ਪਈ ਸੀਗੀ ਖੂਨ ਨਾਲ ਲੱਥਪੱਥ, ਤੇ ਉੱਥੇ ਉਹਨਾਂ ਦੇ ਬੇਟੇ ਸੁੱਖਾ ਸਿੰਘ ਦਾ ਅਸੀਂ ਬਿਆਨ ਲਿਖ ਕੇ ਤੇ ਉਹਨਾਂ ਦੀ ਜਿਹੜੀ ਮਾਤਾ ਭੂਰੀ ਕੌਰ ਦੀ ਨੂੰਹ ਸੀ ਚੰਦਰਮੁਨੀ, ਉਹਦੇ ਖਿਲਾਫ ਅਸੀਂ ਕੇਸ ਦਰਜ ਕੀਤਾ 302 IPC ਤਹਿਤ। ਤੇ ਜਿਹੜੀ ਲਾਸ਼ ਹੈ ਉਹਦਾ ਅਸੀਂ ਮੁਆਇਨਾ ਕਰਕੇ ਫਾਰਮ ਭਰ ਕੇ ਜੋ ਸਾਡੀ ਕਾਰਵਾਈ ਹੁੰਦੀ ਹੈ ਉਹ ਕਰਕੇ ਅਸੀਂ ਲਾਸ਼ ਮੂਨਕ ਸਿਵਲ ਹਸਪਤਾਲ ਮੋਰਚਰੀ ਵਿੱਚ ਭੇਜੀ ਹੈ ਤੇ ਉਹਦਾ ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ।
ਸਰ, ਇਹਦਾ ਕਾਰਨ ਕੀ ਦੱਸਿਆ ਗਿਆ ਸੀਗਾ ਵੀ ਕੀ ਕਾਰਨਾਂ ਕਰਕੇ ਜਿਹੜਾ ਇਹਦਾ ਕਤਲ ਕੀਤਾ ਗਿਆ ਤੇ ਕਿਵੇਂ ਪਤਾ ਲੱਗਿਆ ਪਰਿਵਾਰ ਵਾਲਿਆਂ ਨੂੰ?
ਤੇ ਦੇਖੋ ਜੀ, ਜੋ ਹਾਂਜੀ, ਉਹ ਮਦਈ ਦੇ ਬਿਆਨ ਮੁਤਾਬਕ ਜਿਹੜਾ ਹੈਗਾ ਵੀ ਅਕਸਰ ਕਲੇਸ਼ ਕਰਦੀ ਰਹਿੰਦੀ ਸੀਗੀ ਮਾਤਾ ਨਾਲ, ਆਪਣੀ ਸੱਸ ਨਾਲ। ਤੇ ਅੱਜ ਸੁਬਾਹ ਇਹ ਦੋਨੇ ਭਰਾ ਜਿਹੜੇ ਸੁੱਖਾ ਸਿੰਘ ਤੇ ਇੱਕ ਪੂਰੀ ਸੌਰੀ ਆਪਣਾ ਚੰਦਰਮੁਨੀ ਦਾ ਜਿਹੜਾ ਪਤੀ ਹੈ ਗੁਰਸੇਵਕ ਸਿੰਘ, ਇਹ ਭੱਠੇ ਤੇ ਗਏ ਸੀਗੇ। ਉਸ ਤੋਂ ਬਾਅਦ ਚ ਸੁੱਖਾ ਸਿੰਘ ਜਦੋਂ ਚਾਹ ਲੈਣ ਆਇਆ ਤਾਂ ਆਉਂਦੇ ਨੂੰ ਉਹ ਸੱਬਲ ਨਾਲ ਉਹ 'ਤੇ ਵਾਰ ਕਰ ਰਹੀ ਸੀਗੀ ਤੇ ਉਹਦੇ ਗਰਦਨ 'ਤੇ ਵੀ ਵਾਰ ਸੀ ਪਹਿਲਾਂ ਮਾਰਿਆ ਸੀਗਾ। ਤੇ ਭੂਰੀ ਕੌਰ ਨੂੰ ਅਸੀਂ ਉਹਦੀ ਡੈੱਡ ਬੋਡੀ ਨੂੰ ਉੱਥੇ ਭੇਜ ਦਿੱਤਾ ਤੇ ਜਿਹੜੀ ਚੰਦਰਮੁਨੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।